ਬਣੀ ਹੈ ਤੂੰ ਇੱਥੇ ਤੇ ਤੇਰੀ ਬੜੀ ਚੱਲਣ ਡਈ ਆ ਤੇਰੀ ਚ ਤੇ ਬਦੋ ਤੂੰ ਉਹਦੇ ਕਦੀ ਮੈਨੂੰ ਗੱਲ ਹੀ ਨਹੀਂ ਆਉਂਦੀ ਇੱਥੇ ਤੇ ਤੇਰੀ ਆਵਾਜ਼ ਨਹੀਂ ਰੁਕਣ ਡਈ।
ਆਵਾਜ਼ ਦੀ ਨਹੀਂ ਭਾਜੀ, ਜਿਹੜਾ ਸੱਚ ਹੁੰਦਾ ਨਾ ਉਹ ਨਿਕਲ ਜਾਂਦਾ ਆਟੋਮੈਟਿਕ। ਮੈਨੂੰ ਇੰਨੀ ਦੁਨੀਆ ਗਾਲਾਂ ਕੱਢਣ ਦੀ ਬਿਨਾਂ ਗੱਲ
ਉੱਥੇ ਫਿਰ ਐਚ ਕਾਹਦੀ ਬਣ ਰਹੀ ਆ? ਗਾਲਾਂ ਖਾਣ ਡਈ ਆ, ਤੂੰ ਆਪਣੀ ਭਾਬੀ ਖਾਣ ਡਈ ਆ।
ਲੋਕੀ ਵੀ ਗਾਲਾਂ ਖਾਣ ਵਾਲੇ ਕੰਮ ਕਰਦੇ ਆ ਕਿ ਕੁੜੀ ਦੀ ਡੈਥ ਹੋਈ ਆ।
ਅੱਛਾ।
ਤੇ ਮੈਨੂੰ ਪਤਾ ਨਾ ਭੰਗੜੇ ਪਾਉਂਦੇ ਕੀ, ਹੁਣ ਮੈਂ ਸਾਰੀ ਉਮਰ ਗਾਉਂਦਾ
ਤੇ ਤੂੰ ਤੇ ਵਿਆਹ 'ਚ ਭੰਗੜੇ ਪਾ ਰਹੀ ਹੈ। ਤੇ ਫਿਰ ਤੁਸੀਂ ਲੋਕਾਂ ਨੂੰ ਕਾਹਨੂੰ ਦੱਸਦੇ ਵੀ ਸਾਡੀ ਧੀ ਪੂਰੀ ਹੋ ਗਈ? ਤੇ ਤੁਸੀਂ ਸਿੰਪਥੀ ਕਾਹਨੂੰ ਦਿੰਦੇ ਹੋ?
ਤੁਸੀਂ ਕੀ ਲੈਣਾ?
ਕਿਉਂ ਲੈਣਾ ਭਾਜੀ? ਲੈਣਾ ਕਿਉਂ ਨਹੀਂ?
ਬੁਗੜੀ ਦੀ ਤਾਂ ਜ਼ਬਾਨ ਹੀ ਬਹੁਤ ਚੱਲਦੀ ਆ, ਬੋਲਣ ਵੇਖੋ ਕਿਵੇਂ ਡਈ ਅੱਗੋਂ। ਘਰ ਆਏ ਬੰਦੇ ਦੀ ਤਾਂ ਇੱਜ਼ਤ ਕਰ ਲਾ ਮਾੜੀ ਮੋਟ। ਜੇ ਤੇਰੀ ਕੁੜੀ ਨੂੰ ਕੋਈ ਕੁਛ ਬੋਲਦਾ ਹੈ, ਕੁਛ ਗਲਤ ਤਾਂ ਨਹੀਂ ਨਾ ਬੋਲਦਾ? ਤੇਰੀ ਕੁੜੀ ਬਾਰੇ ਇਹੀ ਪੁੱਛਣ ਡਏ ਆ ਨਾ ਕਿ ਤੇਰੀ ਕੁੜੀ ਨੂੰ ਹੋਇਆ ਕੀ ਸੀ, ਬਸ ਇੰਨਾ ਹੀ ਪੁੱਛਿਆ ਤੇ ਇੰਨਾ ਹੀ ਦੱਸਣਾ ਸੀ ਤੂੰ ਅੱਗੋਂ। ਤੂੰ ਤਾਂ ਬੋਲਦੀ ਬਹੁਤ ਵਾ।
ਗਾਲਾਂ ਕੱਢਦੇ, ਮੈਂ ਉਹਨਾਂ ਨੂੰ ਕਿਹਾ।
ਤੂੰ ਉਹਨੂੰ ਕਹਿਣਾ।
ਕਹਿਣਾ ਮੈਂ ਤੁਹਾਨੂੰ ਥੋੜਾ ਕਿਹਾ, ਤੇਰਾ ਨਾਂ ਲਿਆ ਮੈਂ।
ਉਹਨੂੰ ਕਹਿਣਾ ਜਿਨ੍ਹਾਂ ਨੇ ਤੈਨੂੰ ਕਿਹਾ।
ਤੂੰ ਸਿੱਧਾ ਨਾਂ ਲੈ ਕੇ, ਸਿੱਧਾ ਨਾਂ ਲੈ ਕੇ ਬੋਲ।
ਤੂੰ ਉਹਦਾ ਨਾਮ ਲੈ ਕੇ ਬੋਲਣਾ ਸੀ ਨਾ ਜਿਹਦੇ ਨਾਲ ਤੇਰਾ ਰੌਲਾ ਹੈ, ਜਿਹੜਾ ਤੈਨੂੰ ਕੁਛ ਗਲਤ ਬੋਲਦਾ ਹੈ, ਤੂੰ ਉਹਦਾ ਨਾਮ ਲੈ ਕੇ ਬੋਲ ਨਾ। ਹੁਣ ਤਾਂ ਤੂੰ ਬੋਲਦਾ ਨਹੀਂ ਆ, ਉਦੋਂ ਤੇ ਬੜਾ ਛਾਤੀ ਤੇ ਹੱਥ ਮਾਰ ਮਾਰ ਕੇ ਕਹਿੰਦਾ ਸੀ, ਆ ਜਾਓ ਜਿਹਨੇ ਨਿੱਕੀ ਦਾ ਰਿਸ਼ਤਾ ਕਰਨਾ ਹੈ, ਹੁਣ ਕਰ ਲਾ ਰਿਸ਼ਤਾ, ਨਾਲੇ ਤੈਨੂੰ ਸ਼ਗਨ ਪਾ ਕੇ ਜਾਣਗੇ।
बात तो सही है।
ਇਹ ਹਿੱਕਾਂ 'ਚ ਹੱਥ ਮਾਰ ਕੇ ਦੱਸਦੇ ਆ ਵੀ ਆ ਜਾਓ ਜਿਹਨੇ ਲੱਗਣਾ।
ਹਿੱਕ ਤੇਰੀ ਕਿੱਡੀ ਕਾ ਯਾਰ, ਤੂੰ ਹਿੱਕ ਕਹਿਣ ਡਿਆ ਦੋ ਆ ਹੁਣ ਆ ਹਿੱਕ ਤੂੰ ਕਹਿੰਦਾ ਵੱਜ ਮੇਰੀ ਚ ਵੱਜ ਲੈਨੇ 2 ਮਿੰਟ ਆ ਜਾ।
ਨਹੀਂ ਨਹੀਂ ਭਾਜੀ, ਚਲੋ ਆਪਾਂ ਇਹ ਗੱਲ ਨਹੀਂ ਕਰਨੀ।
ਵੱਜ ਲੈਨੇ।
ਨਹੀਂ ਚਲੋ, ਉਹ ਵੀ ਗੱਲ ਦਾ ਜਵਾਬ ਹੀ ਦੇ ਕਰਦੇ ਆ, ਸਹੀ ਗੱਲ ਕਹਿੰਦੇ, ਉਹ ਵੀ ਕੋਈ ਗਲਤ ਨਹੀਂ।
ਤੇਰੀ ਹਿੱਕ ਵੇਖ ਲੈਨੇ ਕਿੰਨੀ ਸਾਲਾ ਗਿੱਠ ਤੇਰੀ ਹਿੱਕ ਨਹੀਂ।
ਵੱਜ ਹੁਣ ਹਿੱਕ 'ਚ, ਹਿੱਕ 'ਚ ਹੁਣ ਵੱਜਦਾ ਕਿਉਂ ਨਹੀਂ ਆ? ਗਿੱਠ ਤੇਰੀ ਵਾਕਈ ਹਿੱਕ ਨਹੀਂ ਹੈਗੀ। ਉਹਦਾ ਸਰੀਰ ਵੇਖ ਤੇ ਆਪਦਾ ਸਰੀਰ ਵੇਖ, ਚੂਹਿਆ ਜਿਹਾ। ਇੱਕ ਚਪੇੜ ਵੱਜੀ ਤੈਨੂੰ ਹੋਸ਼ ਨਹੀਂ ਆਉਣੀ। ਤੇ ਬੋਲਣ ਲੱਗਾ ਤੂੰ ਵੇਂਹਦਾ ਨਹੀਂ ਆ। ਫੁਕਰੀ ਘੱਟ ਮਾਰਿਆ ਕਰ, ਜਿੰਨੇ ਕੁ ਜੋਗਾ ਹੈਗਾ ਓਨਾ ਕੁ ਰਿਹਾ ਕਰ।
ਤੂੰ ਮਾਂ ਦੀ ਗੱਲ ਕੱਢੇ, ਤੈਨੂੰ ਕੱਢੀ ਹੋਈ ਤੇਰੇ ਨਾਲ। ਉਹ ਮੈਂ ਮੇਰੀ ਗੱਲ ਸੁਣ ਮੇਰੀ, ਤੂੰ ਕਿਆ roast ਕਰਦੀ ਮਾਂ ਦੀ ਭੈਣ ਦੀ? ਮੈਂ ਤੇਰੀ ਵੀਡੀਓ।
ਅੱਛਾ, ਜੇ ਉਹਨੇ ਹੁਣ ਤੈਨੂੰ ਕੁਛ ਸਾਲਾ ਕਹਿ ਤਾ, ਤੈਨੂੰ ਗੁੱਸਾ ਲੱਗ ਗਿਆ। ਜਦੋਂ ਤੂੰ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਾ ਤੇ ਉਦੋਂ ਕਿਵੇਂ ਅਗਲੇ ਨੂੰ ਲੱਗਦਾ ਹੋਊਗਾ? ਗੱਲ ਕਰਨ ਤੋਂ ਪਹਿਲਾਂ 100 ਵਾਰੀ ਸੋਚ ਲਿਆ ਕਰੋ, ਠੀਕ ਆ ਨਾ? ਘਰੇ ਬੈਠੇ ਨਾ ਗਾਲਾਂ ਕੱਢੀ ਜਾਇਆ ਕਰੋ। ਜਿਹੜੇ ਇੱਜ਼ਤਦਾਰ ਬੰਦੇ ਹੁੰਦੇ ਆ, ਉਹ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਸੁਣ ਸਕਦੇ ਕਦੇ ਵੀ।
बात तो सही है।
ਭਰਾ ਨਾ ਤੁਸੀਂ ਕਰੋ ਕੁਝ ਤੇ ਨਾ ਤੁਹਾਨੂੰ ਕੋਈ ਕਵੇ, ਸਿੱਧੀ ਗੱਲ ਸਹੀ ਗੱਲ।
ਜਿਹੜਾ ਤੈਨੂੰ ਯਾਰ, ਮੈਂ ਇਹੀ ਕਹਿਣਾ, ਜਿਹੜਾ ਸਾਡੀਆਂ ਫੋਟੋਆਂ ਲਾ ਕੇ, ਸਾਡੀਆਂ ਵੀਡੀਓ ਪਾ ਕੇ ਸਾਨੂੰ ਇੰਨਾ ਕੁਝ ਬੋਲਦੇ ਆ, ਠੀਕ ਆ? ਮੈਂ ਨਾ ਉਹਨਾਂ ਨੂੰ ਗਾਲ ਕੱਢੀ, ਠੀਕ ਆ? ਸਾਨੂੰ ਉਹ ਵੀ ਗਾਲਾਂ ਕੱਢਦੇ ਨੇ। ਚਲੋ ਠੀਕ ਆ, ਉਹ ਮੇਰੀ ਗਲਤੀ ਹੈ, ਮੈਂ ਨਾਂ ਨਹੀਂ
ਹਾਂ, ਬਸ ਗੱਲ ਖਤਮ।
ਗੱਲ ਤੇ ਇਹੋ ਹੀ ਸਾਰੀ, ਤੂੰ ਨਾਂ ਲੈ ਲੈਂਦਾ ਤੇ ਫੋਟੋ ਲਾ ਲੈਂਦਾ।
ਚਲੋ ਮੈਂ ਨਾਂ ਨਹੀਂ ਲਿਆ, ਉਹ ਮੈਂ ਮੰਨ ਲੈਣਾ ਕਿ ਮੈਂ ਨਾਂ ਨਹੀਂ ਲਿਆ। ਚਲੋ ਠੀਕ ਆ, ਅੱਗੇ ਤੋਂ ਮੈਂ ਇਹੋ ਜਿਹੀ ਵੀਡੀਓ ਆਉਂਦੀ ਹੈ ਮੇਰੀ, ਤੁਸੀਂ ਐਕਸ਼ਨ ਕਰ ਸਕਦੇ।
ਹਾਂਜੀ, ਸਹੀ ਕਿਹਾ ਵਾ। ਮਤਲਬ ਜੇ ਤੁਹਾਡਾ ਕਿਸੇ ਨਾਲ ਰੌਲਾ ਹੈ ਤੇ ਉਹਦੀ ਫੋਟੋ ਲਾਓ, ਨਹੀਂ ਤਾਂ ਉਹਦਾ ਨਾਮ ਲੈ ਕੇ ਗਾਲ ਕੱਢੋ। ਪਹਿਲੀ ਗੱਲ ਤਾਂ ਕਿਸੇ ਨੂੰ ਗਾਲ ਕੱਢੋ ਹੀ ਨਾ, ਠੀਕ ਆ ਨਾ? ਤੇ ਜਿਵੇਂ ਹੁਣ ਰੋਸਟਿੰਗ ਆ, ਜੋ ਕੋਈ ਵੀ ਵੀਡੀਓ ਬਣਾਉਂਦਾ ਹੈ, ਉਹ ਪਹਿਲਾਂ ਤੁਹਾਡਾ ਨਾਮ ਲਿਖਦਾ ਹੈ, ਤੁਹਾਡੀ ਫੋਟੋ ਲਾਉਂਦਾ ਹੈ, ਫਿਰ ਤੁਹਾਡੇ 'ਤੇ ਰੋਸਟਿੰਗ ਕਰਦੇ ਆ ਨਾ। ਤੇ ਤੁਸੀਂ ਵੀ ਇੱਦਾਂ ਹੀ ਕਰ ਲਿਆ ਕਰੋ, ਠੀਕ ਆ ਨਾ? ਘਰੇ ਬੈਠੇ ਗੱਲਾਂ ਮਾਰੀ ਜਾਂਦੇ ਜੇ ਸਾਰਾ ਦਿਨ, ਹੁਣ ਤੁਹਾਨੂੰ ਗੱਲ ਨਹੀਂ ਆਉਂਦੀ ਕੋਈ।
ਕਿਉਂ ਕੱਢਦੇ ਗਾਲਾਂ? ਉਹਦਾ ਰੀਜ਼ਨ ਵੀ ਤਾਂ ਹੋਏਗਾ ਕੋਈ। ਇਹ ਮਤਲਬ ਨਹੀਂ ਨਾ, ਆਪਾਂ ਨੂੰ ਕਿਉਂ ਨਹੀਂ ਕੱਢਦੀ ਕੋਈ?
ਬਾਬਾ ਜੀ, ਤੁਹਾਨੂੰ ਕੱਢਦਾ ਕੋਈ ਗਾਲਾਂ?
ਸਾਨੂੰ ਕਿਉਂ ਨਹੀਂ? ਇਹਦੀ ਆਈਡੀ ਆ, ਇਹਨੇ ਇੱਕ ਫੋਟੋ ਨਹੀਂ ਕਦੀ ਪਾਈ, ਜੇ ਪਾਉਂਦਾ ਵੀ ਆ।
ਨਹੀਂ, ਜਿਹੜੇ ਨੰਗ ਬਣਾ ਦਿਖਾਉਂਦੇ, ਜਿਹੜੇ ਬਿਨਾਂ ਕੱਪੜਿਆਂ ਤੋਂ ਲਾ ਕੇ ਦਿਖਾਉਂਦੇ, ਉਹਨਾਂ ਦੀ ਕੋਈ ਰੋਸਟਿੰਗ ਨਹੀਂ ਕਰਦਾ।
ਹਾਂ। ਕਰਦੇ ਕਿਉਂ ਨਹੀਂ? ਕਿੰਨੀਆਂ ਵੀਡੀਓ ਦਿਖਾਵਾਂ ਤੈਨੂੰ? ਵੇਖ ਤੇ ਲਾਈਨ ਬੰਨੀ ਦੀ ਆਪਾਂ ਤੇ।
ਤੁਸੀਂ ਕਰਦੇ ਹੋ।
ਹਾਂ।
ਚਲੋ ਤੁਸੀਂ।
ਆਪਾਂ ਤੇ ਹੁਣ ਘਰ ਵੀ ਜਾਣਾ ਸ਼ੁਰੂ ਕਰਤਾ, ਪਤਾ ਹੀ ਹੋਣਾ ਤੈਨੂੰ। ਆਪਾਂ ਨੇ ਜਾ ਜਾ ਕੇ ਜਲੂਸ ਕੱਢਣਾ ਕਰਨਾ ਹੁਣ, ਜਿਹੜੀਆਂ ਫਿਰ ਪੰਜਾਬ ਦੇ ਵਿੱਚ ਸਾਡੇ ਲੋਕਲ ਨੇ। ਮੈਂ ਇਹੋ ਜਿਹੀਆਂ ਕੁੜੀਆਂ ਨੂੰ ਨਾ ਆਈਡੀਆਂ ਬੰਦ ਕਰਵਾ ਕੇ ਆਇਆ ਮੈਂ।
ਆਪਾਂ ਇੱਕ
ਜੇ ਵੇਖੂਗਾ ਵੀ ਹਾਂ ਠੀਕ ਹੈ, ਚੰਗਾ ਕਰਦੇ।
ਉਹਨਾਂ ਦੀ ਵੀਡੀਓ ਨਹੀਂ ਬਣਾ ਕੇ ਪਾਈ
ਤੁਸੀਂ ਸੁਧਾਰ ਚੰਗੀ ਚੀਜ਼ ਪਾਓ ਜਿਹੜਾ ਤੁਹਾਨੂੰ ਲੋਕੀ
ਸਗੋਂ ਤੁਸੀਂ ਆਪਣਾ ਘਰ ਮਾੜਿਆਂ ਇੱਕ ਦੂਜੇ ਨੂੰ ਸਗੋਂ ਰਸਤੇ ਤੇ ਚੜਾਓ।
ਸਪੋਰਟ ਕਰ ਰਹੇ ਵੀ ਆਪਾਂ ਕੋਈ ਨਹੀਂ।
ਮੰਨਦੇ ਆ ਤੈਨੂੰ ਬੋਲਣ ਦਾ ਹੱਕ ਵਾ, ਇੱਥੇ ਬੋਲਣ ਦਾ ਹੱਕ ਵਾ, ਬੋਲ ਸਕਦੀ ਆ, ਹਨਾ। ਤੇ ਜਿਹੜੀਆਂ ਤੂੰ ਕਹਿੰਦੀ ਆ ਨੰਗੇ ਹੋ ਕੇ ਲੋਕੀ ਵੀਡੀਓ ਬਣਾਉਂਦੇ ਆ ਜਾਂ ਕੁਛ ਵੀ, ਉਹਨਾਂ ਤੇ ਰੋਸਟਿੰਗ, ਉਹਨਾਂ ਤੇ ਵੀ ਹੁੰਦੀ ਆ ਰੋਸਟਿੰਗ। ਜੇ ਰੋਸਟਿੰਗ ਨਾ ਨਾ ਹੋਵੇ ਤੇ ਇੱਥੇ ਲੋਕਾਂ ਨੇ ਗੰਦ ਪਾਇਆ ਹੋਣਾ ਸੀ, ਠੀਕ ਆ ਨਾ। ਜੇ ਰੋਸਟਿੰਗ ਕਰਦੇ ਆ ਲੋਕੀ ਨਾ, ਤੇ ਕੁਛ ਸੋਚ ਸਮਝ ਕੇ ਕਰਦੇ, ਤੁਹਾਡੇ ਵਿੱਚ ਕੁਛ ਗਲਤੀਆਂ ਏ ਜਿਹੜੀਆਂ ਲੋਕੀ ਰੋਸਟਿੰਗ ਕਰਦੇ ਆ। ਨਹੀਂ ਤਾਂ ਲੋਕਾਂ ਦਾ ਦਿਮਾਗ ਨਹੀਂ ਹਿੱਲਿਆ ਕਿ ਤੁਹਾਨੂੰ ਰੋਸਟਿੰਗ ਕਰਨ। ਹੋਰਾਂ ਨੂੰ ਨਹੀਂ ਲੋਕੀ ਕਰਦੇ ਰੋਸਟਿੰਗ, ਤੁਹਾਨੂੰ ਹੀ ਕਿਉਂ ਕਰਦੇ? ਤੁਹਾਡੀਆਂ ਹਰਕਤਾਂ ਵੇਖ ਕੇ ਕਰਦੇ ਆ। ਦੂਜੀ ਗੱਲ, ਤੈਨੂੰ ਬੋਲਣ ਦੀ ਭੋਰਾ ਅਕਲ ਨਹੀਂ। ਅੱਜ ਵੇਖ ਹੀ ਲਿਆ ਹੋਣਾ ਤੇਰੇ ਜਿਹੜੇ ਵੱਡੇ ਵੱਡੇ ਫੈਨ ਆ ਨਾ, ਤੇ ਉਹਨਾਂ ਵੇਖ ਹੀ ਲਿਆ ਹੋਣਾ ਤੈਨੂੰ ਬੋਲਣ ਦੀ ਭੋਰਾ ਵੀ ਅਕਲ ਨਹੀਂ ਹੈਗੀ। ਸੱਸ ਸਹੁਰੇ ਦਾ ਉਹ ਜਿਹਾ ਤੇਰਾ ਸਾਹਮਣੇ ਬੈਠਾ ਜਿਹੜਾ ਚੁੱਪ ਕਰਕੇ ਬੈਠਾ ਵਾ। ਪੰਚਾਇਤ ਦੀ ਤੇ ਭੋਰਾ ਮਾੜੀ ਮੋਟੀ ਸ਼ਰਮ ਕਰ ਲਾ, ਬੋਲਣਾ ਕਿਵੇਂ ਆ, ਚਪੜ ਚਪੜ ਜ਼ਬਾਨ ਚੱਲਣ ਦੀ ਤੇਰੀ।
ਗਾਲਾਂ ਕੱਢਣ ਦਾ ਵੀ ਰੀਜ਼ਨ ਹੈ ਜੇ ਗਾਲਾਂ ਕੱਢਦੇ ਦੇਖੋ ਵੀ ਕਿਉਂ ਕੱਢਦੇ ਆ, ਕਾਰਨ ਲੱਭੋ ਨਾ।
ਆਪਾਂ ਸਾਰੇ ਇਕੱਠੇ ਫਾਇਦਾ ਨਹੀਂ।
ਯਾਰ, ਇਹ ਚੰਗਾ ਮੈਸੇਜ ਦੇਣ ਲੋਕੀ ਆਪ ਹੀ ਨੇ ਗਾਲਾਂ ਕੱਢਣ।
ਕਾਰਨ ਵੀ ਹੋਏਗਾ, ਬਿਨਾਂ ਮਤਲਬ ਤੋਂ ਗਾਲ ਕਿਉਂ ਕੱਢੇ? ਸਾਨੂੰ ਕਿਉਂ ਨਹੀਂ ਕੱਢਦਾ ਕੋਈ ਬਿਨਾਂ ਮਤਲਬ ਤੋਂ ਗਾਲ?
ਨਹੀਂ ਨਹੀਂ, ਮੈਂ ਤਾਂ ਤੁਰੇ ਫਿਰਦੇ ਆ।
ਕੱਢੇ ਤੂੰ ਗਾਲ ਕੱਢੇ, ਕਿੱਦਾਂ ਕੱਢੇ? ਸਾਡੀ ਕੋਈ ਗਲਤੀ ਲੱਭੇ ਕਿਹੜੀ ਆਪਾਂ ਗਲਤ ਕਰਾਂਗੇ?
ਵੱਡੇ ਭਾਈ।
ਆਪਣੀ ਕੋਈ ਗਲਤੀ ਹੋਵੇ ਬਸ।
ਸਹੀ ਗੱਲ ਆ, ਜਿਹੜੇ ਵੀਡੀਓ ਵਧੀਆ ਪਾਉਂਦੇ ਉਹਨਾਂ ਨੂੰ ਤਾਂ ਕੋਈ ਕੁਝ ਬੋਲਦਾ ਨਹੀਂ ਆ, ਹਨਾ। ਤੇ ਜਿਹੜੇ ਕੁਝ ਗਲਤ ਬੋਲਦੇ ਉਹਨਾਂ ਤੇ ਲੋਕੀ ਰੋਸਟਿੰਗ ਕਰਦੇ ਆ। ਕੋਈ ਗਲਤੀ ਹੋਊਗੀ ਤਾਂ ਰੋਸਟਿੰਗ ਕਰਦੇ ਆ, ਨਹੀਂ ਤਾਂ ਲੋਕਾਂ ਦਾ ਦਿਮਾਗ ਥੋੜ੍ਹਾ ਹਿੱਲਿਆ ਹੈ ਕਿ ਲੋਕੀ ਤੁਹਾਨੂੰ ਐਵੇਂ ਬਿਨ ਵਜ੍ਹਾ ਹੀ ਕੁਝ ਗਲਤ ਬੋਲੀ ਜਾਣਗੇ। ਕੁਝ ਵਧੀਆ ਲੈ ਕੇ ਆਇਆ ਕਰੋ ਵੀਡੀਓ, ਜਿਹਦੇ ਵਿੱਚ ਲੋਕਾਂ ਨੂੰ ਮੈਸੇਜ ਵਧੀਆ ਜਾਵੇ, ਕੁਝ ਸਿੱਖਣ ਨੂੰ ਮਿਲੇ, ਨਾ ਕਿ ਤੁਹਾਡੇ ਵਲੌਗ ਵੇਖ ਵੇਖ ਕੇ ਤੇ ਲੋਕਾਂ ਦੇ ਜਵਾਕ ਵਿਗੜਨ, ਠੀਕ ਆ।
ਤੈਨੂੰ ਨੀ ਗਾਲ ਕੱਢੀ ਭਰਾ, ਮੈਂ ਸੋਚਦਾ ਤੈਨੂੰ ਜੇ ਬੁਰਾ ਲੱਗਿਆ ਕਹਿ ਬਾਈ ਮੇਰੀ ਮਾਂ ਨੂੰ ਕੱਢੀ ਆ, ਤੂੰ ਮੈਨੂੰ ਲੱਗਿਆ ਤੂੰ ਕਮਿਊਨਿਟੀ ਨੂੰ ਬੋਲਿਆ ਵੀ ਰੋਸਟਰਾਂ ਦੀ ਮਾਂ ਨੇ।
ਲਾਓ ਨਾ ਫੋਨ, ਟੈਨਸ਼ਨ।
ਚਲੋ ਬੁਰਾ ਲੱਗਿਆ ਨਾ ਮੈਨੂੰ।
ਤੁਸੀਂ ਤੇ ਤੁਹਾਡਾ
ਮੈਂ ਰੋਸਟਰ ਸਮਝਦਾ ਆਪਣੇ ਆਪ ਨੂੰ, ਜਿੱਦਾਂ ਤੂੰ ਆਪਣੇ ਆਪ ਨੂੰ ਬਲੌਗਰ ਸਮਝਦਾ, ਮੈਂ ਵੀ ਰੋਸਟਰ। ਜੇ ਮੈਂ ਕਹਾਂਗਾ ਫੈਨ ਇਹ roast ਜਿਹੜੇ ਬਲੌਗਰ ਨੇ ਇਹਨਾਂ ਦੀ ਮਾਂ ਦੀ ਸਰੀਰ ਏਦਾਂ ਤੇ ਏਦਾਂ, ਤੂੰ ਕੀ ਕਹੇਂਗਾ ਕਿ ਮੈਂ ਵੀ ਤਾਂ ਬਲੌਗਰ ਹਾਂ, ਫੈਮਿਲੀ ਬਲੌਗਰ ਹੀ ਹੈ ਨਾ ਤੂੰ? ਹੈਗਾ ਨਾ ਵੀਰੇ? ਕਹਦੇ ਹਾਂ, ਹੈਗਾ ਕਿ ਨਹੀਂ ਹੈ? ਜੇ ਤੂੰ
ਹੁਣ ਉਹਨੇ ਤੈਨੂੰ ਕੁਛ ਪੁੱਛਿਆ ਹੈ ਤੇ ਹੁਣ ਤੂੰ ਬੋਲਦਾ ਕਿਉਂ ਨਹੀਂ ਆ? ਹੁਣ ਮਰੇ ਸੱਪ ਵਾਂਗੂ ਬੈਠਾ ਹੈ, ਹੁਣ ਬੋਲਦਾ ਕਿਉਂ ਨਹੀਂ ਆ? ਹੁਣ ਵੀ ਹਿੱਕ ਤਾਣ ਕੇ ਕਹਿ ਨਾ ਕਿ ਆ ਜਾਓ ਜਿੰਨੇ ਹਿੱਕ ਦੇ ਵਿੱਚ ਵੱਜਣਾ ਹੈ। ਹੁਣ ਤੇਰੀ ਜ਼ਬਾਨ ਨਹੀਂ ਖੁੱਲਦੀ, ਪਹਿਲਾਂ ਬੜਾ ਚਪੜ ਚਪੜ ਬੋਲਣ ਦਿਆ ਸੀ।
ਤੂੰ ਉਹਨੂੰ ਮੈਂਸ਼ਨ ਕਰ, ਮੈਨੂੰ ਪਤਾ ਲੱਗਦਾ ਕਿ ਤੂੰ ਉਹਨੂੰ ਕਿਹਾ। ਮੈਂ ਕਿਉਂ ਆਉਣਾ ਤੇਰੇ ਕੋਲ? ਮੈਂ ਤਾਂ ਆਇਆ ਵਾ, ਮੈਨੂੰ ਬੁਰਾ ਲੱਗਿਆ। ਤੂੰ ਆਪਣੀ ਕਮਿਊਨਿਟੀ ਨੂੰ ਕਿਹਾ ਵਾ।
ਚਲੋ ਆਪਾਂ ਗੱਲ ਮੁਕਾਈਏ ਮੇਰਾ।
ਚਲੋ ਮੁਕਾਓ ਗੱਲ ਜਾਂ ਮਾਰ।
ਬੋਲ ਦੇ ਸਿੱਧਾ ਕਿ ਬਾਈ ਮੇਰਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਬਸ।
ਹੱਥ ਫੜਨੇ ਕੋਈ।
ਜਿਹੜਾ ਮੇਰੇ ਨਾਲ ਨਿਪਟੂ, ਉਹ ਨਾਲ ਨਿਪਟੂ, ਮੈਂ ਤੁਹਾਨੂੰ ਸੌਰੀ
ਬਸ, ਮੈਂ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ ਇਹੋ ਜਿਹੀ ਗੱਲ।
ਕਿੰਨਾ ਢੀਠ ਹੋ ਕੇ ਬੈਠਾ ਵਾ, ਆਕੜ ਦੇ ਵਿੱਚ ਬੈਠਾ ਪੂਰਾ। ਗੱਲ ਕਰਨ ਤੋਂ ਪਹਿਲਾਂ ਸਿਆਣੇ ਸੱਚ ਹੀ ਕਹਿੰਦੇ, ਗੱਲ ਕਰਨ ਤੋਂ ਪਹਿਲਾਂ ਬੰਦੇ ਨੂੰ 100 ਵਾਰੀ ਸੋਚਣਾ ਚਾਹੀਦਾ ਵਾ। ਤੇ ਅਗਾਂਹ ਤੋਂ ਹੁਣ ਕਿਸੇ ਨੂੰ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸੋਚ ਲਈ, ਖਾਸ ਤੌਰ 'ਤੇ ਕਿਸੇ ਦੀ ਮਾਂ ਭੈਣ ਨੂੰ ਗਾਲਾਂ ਕੱਢਣ ਤੋਂ ਪਹਿਲਾਂ 100 ਵਾਰੀ ਕੀ 1000 ਵਾਰੀ ਸੋਚੀ, ਠੀਕ ਆ ਨਾ? ਇੱਦਾਂ ਬੇਇੱਜ਼ਤੀ ਹੁੰਦੀ ਹੁੰਦੀ ਬਾਅਦ ਵਿੱਚ।
ਆਪਾਂ ਉਹਨਾਂ ਚੋਂ ਆ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ। ਆਪਾਂ ਕੋਈ ਇਹੋ ਜਿਹੇ ਵੀ ਲੋਕ ਹੈਗੇ ਜਿਹੜੇ ਆਪਣੀ ਮਾਵਾਂ ਭੈਣਾਂ ਦੀਆਂ ਵੀ ਗਾਲਾਂ ਸੁਣੀ ਜਾਂਦੇ ਆਰਾਮ ਨਾਲ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਪਰ ਆਪਣੇ ਕੋਈ ਨਹੀਂ ਯਾਰ ਸੁਣਿਆ ਜਾਂਦਾ, ਕਿੱਦਾਂ ਕੱਢ ਜੇ ਕੋਈ ਮਾਂ ਦੀ ਗਾਲ ਯਾਰ।
ਚੱਲ ਮੈਂ ਤੇਰਾ ਨਾਂ ਨਹੀਂ ਲਿਆ। ਚੱਕਰ ਬਾਹਰ ਕੱਢੂਗਾ, ਮੈਂ ਨਾਂ ਲੈ ਕੇ ਕੱਢੂਗਾ ਜਿਹੜਾ ਮੈਨੂੰ ਕੱਢੂਗਾ ਗਾਲ।
ਜਿਹੜਾ ਕੱਢੂਗਾ ਉਹਨੂੰ ਗਾਲ ਲੈ ਕੇ ਕੱਢਾਂਗੇ, ਸ਼ਰੇਆਮ ਕੱਢਾਂਗੇ, ਫਿਰ ਜੋ ਪੁੱਟ ਨੂੰ ਪੱਟ ਲੈਣਾ, ਸਿੱਧੀ ਜਿਹੀ ਗੱਲ ਜੇ। ਹਾਂਜੀ, ਹੁਣ ਗਾਲ ਕੱਢੀ, ਗਾਲ ਕੱਢੀ, ਕਿਹਦਾ ਨਾਂ ਲਿਆ ਭਾਈ?
ਚਲੋ ਆਪਾਂ ਉਹ ਚੀਜ਼ ਮੰਨਦੇ ਪਏ, ਉਹ ਚੀਜ਼ ਮੈਂ ਮੰਨਦਾ ਤੂੰ ਐ ਹੋਵੇ, ਤੂੰ ਤੈਨੂੰ ਨਹੀਂ ਪਤਾ ਕੀ ਗੱਲ।
2 ਮਿੰਟ।
ਤੂੰ ਵੀ ਗਾਲ ਤੂੰ ਤਾਂ ਗੱਲ
ਤੂੰ ਆਪਣੇ ਘਰ ਦੇ ਨਹੀਂ ਵੇਖੇ, ਤੂੰ ਆ ਦੇ ਤੂੰ ਕਮ ਸੇ ਕਮ ਆਪਣੇ ਮਾਪੇ ਲਾਗੇ ਬੈਠੇ ਕਾਹਦੇ ਪੁੱਟ ਲਾ। ਕਿਆ ਬੰਦਾ ਤੂੰ ਨਹੀਂ ਸਾਨੂੰ ਕਰਦੇ ਸਾਰੇ। ਉਹ ਤੈਨੂੰ ਕਿਹਾ ਕਿੰਨੇ ਆ? ਤੂੰ ਮੀਡੀਆ ਨਹੀਂ ਕਰਦੇ, ਉਹ ਕਿਹੜੀ ਗੱਲ ਕਰਦੇ? ਉਹ ਤੇ ਮਾਂ ਭੈਣ ਨਹੀਂ ਵੇਖੀ, ਇੱਥੇ ਮਾਂ ਭੈਣ ਦੇ ਤੂੰ ਸ਼ਰਾਈ ਨਹੀਂ ਹੋਏ।
ਇੱਕ ਆਹ ਪਤਾ ਨਹੀਂ ਕਿਹੜਾ ਵਾ ਜਿਹੜਾ ਵਿਚੋਲਪਣਾ ਕਰਨ ਦਿਆ ਵਾ। ਗਲਤੀ ਕੱਢਣ ਦੀ ਬਜਾਏ ਉਹਦਾ ਸਾਥ ਦੇਣ ਦਿਆ ਵਾ ਕਿ ਨਾ ਤੈਨੂੰ ਪਤਾ ਨਾ ਸੁਰ ਕਿਸੇ ਗੱਲ ਦਾ ਤੇ ਵਿੱਚ ਐਵੇਂ ਵਿਚੋਲਾ ਬਣ ਕੇ ਬੈਠਾ ਵਾ।
ਮੈਂ ਗਾਲ ਕੱਢੀ, ਤੁਹਾਨੂੰ ਬੁਰਾ ਲੱਗਾ, ਉਹਦੇ ਲਈ ਸੌਰੀ।
ਬਸ।
ਮੈਂ ਆ ਜਾਵਾਂਗਾ, ਵਾਪਸ ਚੱਲ ਜਾਵਾਂਗਾ ਬਾਈ ਕੱਲ ਨੂੰ, ਫਿਰ ਤੇਰੇ ਪਿੱਛੇ ਪਏ ਰਹਿਣਗੇ।
ਜੇ ਕੋਈ ਤੈਨੂੰ ਕਹੂਗਾ ਫਿਰ ਕਹੀਂ। ਐਵੇਂ ਜਾਣ ਕੇ।
ਇੱਕ ਮਿੰਟ, ਇੱਕ ਮਿੰਟ, ਸ਼ਾਂਤੀ। ਚੱਲ ਮੇਰਾ ਭਰਾ, ਐਡੀ ਗੱਲ ਬਸ, ਓਕੇ।
ਇੰਨਾ ਜ਼ਿਆਦਾ ਟਾਈਮ ਤੂੰ ਸੌਰੀ ਮੰਗਣ ਤੇ ਲਾਤਾ। ਸੌਰੀ ਬੋਲ ਤੇ ਕੰਮ ਨਿਬੇੜ। ਘੰਟਾ ਹੋ ਗਿਆ ਤੇਰੇ ਮੂੰਹ ਵੱਲ ਵੇਖਣ ਦਿਆਂ ਨੂੰ, ਸਾਡਾ ਵੀ ਟਾਈਮ ਖਰਾਬ ਕੀਤਾ ਨਾਲ ਤੂੰ।
अगर तुम लोग नए हो तो सब्सक्राइब करो, वो जो लाल वाला बटन है उसके साथ स्कैम करो या फिर महफिल जमाओ, मुझे नहीं पता, बस क्लिक हो जाना चाहिए।